ਹਰ ਕਿਸੇ ਭਾਰਤੀ ਦੀ ਜੇਬ ਦੀ ਸ਼ਾਨ ਹੋਣ ਵਾਲਾ 500 ਦਾ ਨੋਟ ਅੱਜ ਉਹਨਾਂ ਵਾਸਤੇ ਇੱਕ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ, ਕਿਉਂਕਿ ਕੱਲ ਜਦੋਂ ਸਰਕਾਰ ਵੱਲੋਂ 500 ਅਤੇ 1000 ਦਾ ਨੋਟ ਬੰਦ ਕਰਨ ਦਾ ਐਲਾਨ ਕੀਤਾ ਗਿਆ, ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਟੈਨਸ਼ਨ ਸੀ ਕਿ ਇਸ ਨੋਟ ਦਾ ਹੁਣ ਕੀ ਕੀਤਾ ਜਾਏਗਾ। ਹਾਲਾਂਕਿ ਇਸ ਦੇ ਨਾਲ ਹੀ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਰੇਲਵੇ ਸਟੇਸ਼ਨਾਂ ਤੇ ਸਫ਼ਰ ਦੇ ਦੌਰਾਨ ਜਾਂ ਫਿਰ ਕਿਸੇ ਵੀ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਇਹ ਨੋਟ ਚਲਾਏ ਜਾਣਗੇ। ਪਰ ਇਸ ਵੇਲੇ ਜੋ ਤਾਜ਼ਾ ਹਾਲਾਤ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਨੇ, ਤੁਸੀਂ ਦੇਖ ਸਕਦੇ ਹੋ ਕਿ ਲੋਕ 500 ਅਤੇ 1000 ਦੇ ਨੋਟ ਆਪਣੇ ਹੱਥਾਂ ਦੇ ਵਿੱਚ ਲੈ ਕੇ ਖੜੇ ਨੇ। ਇਹ ਲੋਕ ਸਫ਼ਰ ਦੇ ਲਈ ਟਿਕਟ ਲੈਣ ਇੱਥੇ ਪਹੁੰਚੇ ਸਨ, ਪਰ ਜੋ ਅਧਿਕਾਰੀ ਇੱਥੇ ਟਿਕਟ ਦੇ ਰਹੇ ਨੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਇਹਨਾਂ ਨੂੰ ਇਨਕਾਰ ਕਰ ਦਿੱਤਾ ਗਿਆ ਕਿ ਇਹ ਨੋਟ ਨਹੀਂ ਚੱਲਣਗੇ। ਮੇਰੇ ਨਾਲ ਜੋ ਯਾਤਰੀ ਇੱਥੇ ਖੜੇ ਨੇ, ਉਹਨਾਂ ਤੋਂ ਜਾਣਦੇ ਹਾਂ। ਕੀ ਨਾਂ ਹੈ ਜੀ ਤੁਹਾਡਾ?
ਰਣਜੀਤ ਕੁਮਾਰ ਜੀ।
ਰਣਜੀਤ ਜੀ, ਕਿੱਥੇ ਜਾਣਾ ਸੀ ਔਰ ਕਿਹੜੀ ਟਿਕਟ ਲੈਣ ਲਈ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ?
ਸਰ, ਸਾਸਾਰਾਮ ਜਾਣਾ, ਸਵੇਰ ਦੇ ਅੱਧਾ ਘੰਟਾ ਹੋ ਗਿਆ ਲਾਈਨ 'ਚ ਲੱਗੇ ਤੇ ਉਹ ਕਹਿੰਦੇ ਕਿ ਦੂਜੀ ਲਾਈਨ 'ਚ ਲੱਗੋ। ਫਿਰ ਦੂਜੀ ਲਾਈਨ 'ਚ ਗਏ, ਉਹ ਕਹਿੰਦੇ ਫਿਰ ਉੱਧਰ ਜਾਓ, ਆਪਾਂ ਨਹੀਂ ਲੈਣਾ ਨੋਟ ਜੀ। ਤੇ ਅਸੀਂ ਫਿਰ ਉੱਥੇ ਆਏ ਤੇ ਉਹ ਕਹਿੰਦੇ ਅਸੀਂ 500 ਦਾ ਲੈਣਾ ਨਹੀਂ। ਪਹਿਲਾਂ ਅੱਧਾ ਘੰਟਾ ਸਾਨੂੰ ਖਰਾਬ ਕੀਤਾ ਕਿ ਅਸੀਂ ਟਿਕਟ ਨਹੀਂ ਦੇਣੀ, ਬਾਅਦ 'ਚ ਕਹਿੰਦੇ ਅਸੀਂ ਨੋਟ ਨਹੀਂ ਲੈਣਾ 500 ਦਾ। ਅਸੀਂ ਪਰੇਸ਼ਾਨ ਹੋ ਗਏ। ਹੁਣ 100-100 ਦੇ ਕਿਸੇ ਕੋਲ ਲੈ ਕੇ ਤੇ ਉਧਾਰੇ 100-100 ਦੇ ਨੋਟ ਲੈ ਕੇ ਤੇ ਫੇਰ ਜਾ ਕੇ ਟਿਕਟ ਲਿੱਤੀ ਜੀ।
ਤੁਸੀਂ ਕਿੱਥੋਂ ਆਏ ਹੋ, ਕੀ ਨਾਮ ਹੈ ਤੁਹਾਡਾ?
ਅਸੀਂ ਇੱਥੋਂ ਆਏ ਜੀ, ਲਖਵਿੰਦਰ ਸਿੰਘ। ਮੈਂ ਲੁਧਿਆਣਾ ਜਾਣਾ ਸੀ, ਐਮਰਜੈਂਸੀ ਕੰਮ ਜਾਣਾ ਸੀ, ਲੇਕਿਨ ਮੈਂ ਅੱਧਾ ਘੰਟਾ ਘੰਟਾ ਹੋ ਗਿਆ, ਦੋ ਟ੍ਰੇਨਾਂ ਨਿਕਲ ਵੀ ਗਈਆਂ ਮੇਰੀਆਂ। 500 ਦਾ ਨੋਟ ਹੀ ਨਹੀਂ ਤੋੜਦੇ, ਕਿਤੇ ਟਿਕਟ ਹੀ ਨਹੀਂ ਮਿਲ ਰਹੀ। ਹੁਣ 100-100 ਦਾ ਨੋਟ ਸਾਡੇ ਕੋਲ ਹੈ ਨਹੀਂ। ATM 'ਚ ਪਾਇਆ ਜੀ ਕੱਲ, 500-500 ਦੇ ਨਿਕਲੇ ਨੇ। ਹੁਣ ਇਹ ਚੱਲ ਨਹੀਂ ਰਹੇ ਜੀ, ਬੜੇ ਪਰੇਸ਼ਾਨੀ ਹੋ ਰਹੀ ਹੈ।
आपका क्या नाम है, कहाँ से आए हैं, कितनी देर से यहाँ पर?
मेरा नाम करुण गुप्ता है, मैं झांसी उत्तर प्रदेश से आया हूँ। यहाँ पर ऑफिशियल विजिट से आया हूँ। मेरे पास 500-500 के नोट हैं। यहाँ पर कल भी ATM में मैं गया था, वहाँ बहुत लंबी लाइन लगी हुई थी। मैं बहुत परेशान हूँ, ना यहाँ पर मुझे टिकट मिल रहा है, ना मेरा लोकल में खर्चा चल रहा है, ना मैं होटल वाले, रिक्शे वाले कोई भी पैसे नहीं ले रहे हैं। अब मेरे पास ये 500-500 के नोट हैं, ATM भी नहीं है। अब मेरा यहाँ पर कोई भी नहीं है, तो बहुत ही मुश्किल का सामना करना पड़ रहा है। मोदी सरकार को कुछ टाइम देना था, 2-3 दिन तो देना थे एटलीस्ट, कि जो लोग जर्नी पर हैं उनको मतलब एक इंटीमेट तो सूचना देनी थी, एक बताना था, जिससे उनको परेशानी का सामना नहीं करना पड़ता। वो 100-100 रुपए के नोट लाते, कहीं भी जाते, ये होना था ये।
ਤੇ ਇਹ ਹਨ ਉਹ ਲੋਕ ਜੋ ਇਸ ਵੇਲੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਪਰੇਸ਼ਾਨ ਹੋ ਰਹੇ ਨੇ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰਕਾਰ ਦਾ ਜੋ ਫੈਸਲਾ ਹੈ, ਉਸ ਦਾ ਭਾਵੇਂ ਚਾਰੇ ਪਾਸੇ ਸਵਾਗਤ ਤਾਂ ਹੋ ਰਿਹਾ, ਪਰ ਜੋ ਲੋਕ ਆਪਣੇ ਘਰਾਂ ਤੋਂ ਦੂਰ ਸਫ਼ਰ ਦੇ ਦੌਰਾਨ ਕਿਤੇ ਨਾ ਕਿਤੇ ਫਸੇ ਹੋਏ ਹਨ, ਉਹਨਾਂ ਦਾ ਇਹੀ ਕਹਿਣਾ ਹੈ ਕਿ ਸਰਕਾਰ ਨੂੰ ਇਸ ਬਾਰੇ ਕੁਝ ਦਿਨ ਪਹਿਲਾਂ ਜੋ ਹੈ ਇਤਲਾਹ ਕਰਨੀ ਚਾਹੀਦੀ ਸੀ, ਤਾਂ ਜੋ ਲੋਕ ਆਪਣਾ ਇੰਤਜ਼ਾਮ ਕਰ ਸਕਦੇ ਔਰ ਅੱਜ ਉਹਨਾਂ ਨੂੰ ਇੱਥੇ ਇਸ ਤਰ੍ਹਾਂ ਪਰੇਸ਼ਾਨ ਨਾ ਹੋਣਾ ਪੈਂਦਾ। ਰਾਜੀਵ ਸ਼ਰਮਾ, ABP Sanjha, Amritsar.